ਦੀਪ ਜੀ ਬਚਪਨ ਦੇ ਵਿੱਚ ਬਹੁਤ ਛੋਟੀਆਂ ਛੋਟੀਆਂ ਨਿੱਘੀਆਂ ਨਿੱਘੀਆਂ ਮਿੱਠੀਆਂ ਮਿੱਠੀਆਂ ਸ਼ਰਾਰਤਾਂ, ਤੇ ਜਦੋਂ ਮਤਲਬ ਪ੍ਰਭਾਤ ਫੇਰੀ ਹੋਣੀ, ਜਦੋਂ ਮਿਊਜ਼ਿਕ, ਜਦੋਂ ਕਿਸੇ ਤਰ੍ਹਾਂ ਦਾ ਵੀ ਸ਼ਬਦ ਕੀਰਤਨ, ਤੇ ਇਹਨਾਂ ਦਾ ਜਿੱਦਾਂ ਸਾਨੂੰ ਪਤਾ ਲੱਗਦਾ ਸੀ ਕਿ ਜਿਹੜਾ ਇਹਨਾਂ ਦਾ ਸਿਰ ਹਿਲਦਾ ਵਾ ਇਹ, ਹਨਾ, ਮਿਊਜ਼ਿਕ ਦੇ ਨਾਲ ਆਉਣ ਵਾਲੇ ਸਮੇਂ 'ਚ ਸ਼ਾਇਦ ਇੱਧਰ ਹੀ ਉਪਲਬਧੀਆਂ ਬੁਲੰਦੀਆਂ ਨੂੰ ਚੁੰਮਣਗੇ ਮਿਊਜ਼ਿਕ 'ਚ ਹੀ।
ਜੀ। ਹਾਂਜੀ। ਜੀ।
ਤੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਇਹ ਪਿਆਰ ਕਰਦੇ ਸੀ ਮਿਊਜ਼ਿਕ ਨਾਲ, ਤੇ ਜਿੱਦਾਂ ਘੋੜੀ ਘੋੜਿਆਂ ਨਾਲ, ਹਾਂਜੀ, ਖੇਤੀ ਨਾਲ।
ਝਿੜਕਾਂ ਕਿੰਨੀਆਂ ਕੁ ਖਾਧੀਆਂ ਇਹਨਾਂ ਨੇ?
ਨਹੀਂ, ਝਿੜਕਾਂ ਨਹੀਂ, ਤੁਸੀਂ ਦੇਖ ਹੀ ਲਿਆ ਕਿੰਨਾ ਦਾ ਨਿੱਘਾ ਸੁਭਾਅ ਇਹਨਾਂ ਦਾ, ਤੇ ਹੈ ਨਾ, ਤੇ ਝਿੜਕਾਂ ਵਾਲਾ ਅੱਜ ਤੱਕ ਨਹੀਂ ਇਹਨਾਂ ਨੇ ਸਾਨੂੰ ਉਲਾਂਭਾ ਆਉਣ ਦਿੱਤਾ, ਤੇ ਬਹੁਤ ਨਾਈਸ ਨੇ, ਆਗਿਆਕਾਰੀ ਨੇ।
ਹੂੰ। ਜੀ।
ਹਾਂਜੀ, ਇਹ ਤਿੰਨੋਂ ਹੀ ਭਰਾ ਬਹੁਤ ਪਿਆਰ ਨਾਲ ਰਹਿੰਦੇ ਨੇ, ਜਗਰੂਪ ਹੈ ਨਾ, ਤੇ ਮਨਰੂਪ ਤੇ ਦੀਪ ਜੀ।
ਜੀ।
ਹਾਂਜੀ।
ਚਲੋ ਬਹੁਤ ਅੱਛੀ ਗੱਲ ਹੈ। ਇੱਥੋਂ ਤੱਕ ਸਾਨੂੰ ਕੋਈ ਇਹਨਾਂ ਨੇ ਨਾ ਕੋਈ ਸ਼ਰਾਰਤ ਦੱਸੀ, ਨਾ ਹੀ ਇਹ ਦੱਸਿਆ ਕਿ ਕਿੰਨੀ ਝਿੜਕਾਂ ਪੈਂਦੀਆਂ ਰਹੀਆਂ। ਸੋ ਬੇਸਿਕਲੀ ਪਿਆਰੇ ਬੱਚੇ ਰਹੇ ਨੇ। ਦੀਪ, ਚਾਚਾ ਜੀ ਕਹਿ ਰਹੇ ਨੇ।
ਪਿਆਰੇ ਬੱਚੇ। ਹਾਂਜੀ ਹਾਂਜੀ, ਬਿਲਕੁਲ ਜੀ।
ਦੀਪ, ਤੁਸੀਂ ਐਗਰੀ ਕਰਦੇ ਹੋ?
ਨਹੀਂ, ਇਹ ਤੇ ਚਾਚਾ ਜੀ ਨੇ ਤਾਂ ਕਰਕੇ ਤਾਰੀਫ ਕਰਦੇ ਆ, ਗਾਲਾਂ ਤੇ ਆਪਾਂ ਨੂੰ ਬਹੁਤ ਪੈਂਦੀਆਂ ਰਹੀਆਂ ਨਿੱਕੇ ਹੁੰਦਿਆਂ।
ਹਾਂਜੀ। <laughs>
ਹਾਂ।
ਕਿਹੜਾ ਬੱਚਾ, ਕਿਹੜਾ ਬੱਚਾ ਜਿਹਨੂੰ ਕੁੱਟ ਨਹੀਂ ਪੈਂਦੀ।
ਹੂੰ।
ਹਾਂਜੀ ਹਾਂਜੀ,
ਕੁੱਟ ਖਾ ਖਾ ਕੇ ਹਨਾ, ਪਹਿਲਾਂ ਤਾਂ ਇਹ ਢੀਠ, ਕੁੱਟ ਖਾ ਖਾ ਕੇ ਕਹਿੰਦੇ ਵੀ ਚੂਲ ਸਿੱਧੀ ਕਰਨੀ ਪੈਂਦੀ ਆ।
ਬਿਲਕੁਲ ਜੀ, ਬਿਲਕੁਲ।
ਸਾਡੀ ਚੂਲ ਕੁੱਟ ਖਾ ਖਾ ਸਿੱਧੀ ਹੋਈ ਆ।
ਸਿੱਧੀ ਹੋਈ ਆ। ਬਾਕੀ ਮਾਪਿਆਂ ਨੂੰ, ਪੇਰੈਂਟਸ ਨੂੰ ਤੁਹਾਨੂੰ ਪਤਾ ਬੱਚੇ ਸ਼ਰਾਰਤਾਂ ਜਿੰਨੀਆਂ ਮਰਜ਼ੀ ਕਰਨ, ਹੈ ਨਾ, ਸਾਨੂੰ ਨਹੀਂ ਬੁਰੇ ਲੱਗਦੇ,
ਹੂੰ।
ਪਿਆਰੇ ਹੁੰਦੇ ਆ।
ਪਿਆਰੇ ਹੋ।
ਪਿਆਰੇ ਲੱਗਦੇ ਆ।
ਹਾਂਜੀ।
ਇਸ ਕਰਕੇ ਸਾਨੂੰ ਉਹ ਸ਼ਰਾਰਤਾਂ, ਉਹ ਇਹਨਾਂ ਦੀਆਂ ਗਲਤੀਆਂ ਸਾਨੂੰ ਨਹੀਂ ਬੁਰੀਆਂ ਲੱਗਦੀਆਂ ਸੀ, ਨਾ ਹੀ ਮਤਲਬ ਅਸੀਂ ਖਿੱਚਦੇ ਸੀ ਇਹਨਾਂ 'ਤੇ, ਕਲਪਦੇ ਨਹੀਂ ਸੀ।